ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਹੈ ਪੰਜਾਬੀ ਦੇ ਕੁਝ ਪ੍ਰਸ਼ਨਾਂ ਬਾਰੇ, ਜਿਹੜੇ ਕਿ ਅੱਠਵੀਂ, ਨੌਵੀਂ, ਦਸਵੀਂ ਕਲਾਸ ਵਿੱਚ ਆਉਂਦੇ ਹਨ। ਤੇ ਸਭ ਤੋਂ ਪਹਿਲਾ ਪ੍ਰਸ਼ਨ ਹੈਗਾ ਹੈ, ਪੰਜਾਬੀ ਭਾਸ਼ਾ ਦੀਆਂ ਧੁਨੀਆਂ ਦੇ ਕਿੰਨੇ ਆਧਾਰਾਂ ਤੇ ਧੁਨੀਆਂ ਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾਂਦਾ ਹੈ? ਉੱਤਰ ਹੈਗਾ ਹੈ, ਦੋ ਖੰਡੀ ਜਾਂ ਦੋ ਅਖੰਡੀ ਧੁਨੀਆਂ ਵਿੱਚ ਵੰਡਿਆ ਜਾਂਦਾ ਹੈ। ਖੰਡੀ ਧੁਨੀਆਂ ਕਿਹੜੀਆਂ-ਕਿਹੜੀਆਂ ਹਨ? ਜਿਹੜੀ ਜਿਹੜੀਆਂ ਧੁਨੀਆਂ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਹੁੰਦੀਆਂ ਹਨ, ਉਹਨਾਂ ਨੂੰ ਖੰਡੀ ਧੁਨੀਆਂ ਕਿਹਾ ਜਾਂਦਾ ਹੈ। ਅਖੰਡੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਜਿਹੜੀ ਧੁਨੀਆਂ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਨਹੀਂ ਹੁੰਦੀਆਂ, ਉਹਨਾਂ ਨੂੰ ਅਖੰਡੀ ਧੁਨੀਆਂ ਕਿਹਾ ਜਾਂਦਾ ਹੈ। ਧੁਨੀ ਕਿਹੜੀ ਹੁੰਦੀ ਹੈ? ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ। ਖੰਡੀ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਦੋ, ਸਵਰ ਤੇ ਵਿਅੰਜਨ। ਅਖੰਡੀ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਚਾਰ, ਨਾਸਿਕਤਾ, ਬਲ, ਸੰਗਮ ਤੇ ਸੁਰ। ਪੰਜਾਬੀ ਦੀਆਂ ਸਵਰ ਧੁਨੀਆਂ ਦਾ ਵਰਗੀਕਰਨ ਕਿਸ ਆਧਾਰ ਤੇ ਕੀਤਾ ਜਾਂਦਾ ਹੈ? ਜੀਭ ਅਤੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ। ਪੰਜਾਬੀ ਸਵਰ ਨੂੰ ਮੁੱਖ ਰੂਪ ਵਿੱਚ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਦੋ, ਲਘੂ ਅਤੇ ਦੀਰਘ। ਪੰਜਾਬੀ ਦੇ ਲਘੂ ਸਵਰ ਕਿਹੜੇ-ਕਿਹੜੇ ਹਨ? ਤਿੰਨ ਹਨ, ਐੜਾ, ਬੜੀ ਈੜੀ ਤੇ ਊੜਾ। ਪੰਜਾਬੀ ਦੇ ਦੀਰਘ ਸਵਰ ਕਿੰਨੇ ਹਨ? ਸੱਤ, ਆੜਾ, ਐੜਾ, ਓੜਾ, ਈੜੀ, ਊੜਾ। ਪੰਜਾਬੀ ਭਾਸ਼ਾ ਦੇ ਉਚਾਰਨ ਸਥਾਨ ਦੇ ਅਨੁਸਾਰ ਅਗਲੇ ਸਵਰ ਕਿਹੜੇ ਹਨ? ਈੜੀ, ਐੜਾ, ਐੜਾ। ਉਚਾਰਨ ਸਥਾਨ ਅਨੁਸਾਰ ਪਿਛਲੇ ਸਵਰ ਕਿਹੜੇ ਹਨ? ਬੜਾ, ਊੜਾ। ਮਤਲਬ ਕਿ ਇਹ ਨਾ ਸਾਰੀ ਨਾ ਮਾਤਰਾਵਾਂ ਲੱਗੀਆਂ ਹਨ ਨੇ, ਠੀਕ ਹੈ। ਉਚਾਰਨ ਸਥਾਨ ਵਿੱਚ ਅਨੁਸਾਰ ਵਿਚਲੇ ਸਵਰ ਕਿਹੜੇ ਹਨ? ਈੜੀ, ਊੜਾ, ਐੜਾ, ਆੜਾ। ਉਚਾਰਨ ਵਿਧੀ ਦੀ ਸਵਰ ਤੇ ਸਵਰ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਈੜੀ, ਊੜਾ। ਸਵਰ ਉਚਾਰਨ ਦੀ ਵਿਧੀ ਤੇ ਅੱਧ ਵਿੱਚ ਸਵਰ ਕਿਹੜੇ ਹਨ? ਈੜੀ, ਊੜਾ। ਮਤਲਬ ਕਿ ਨਾ ਮੈਂ ਇੰਝ ਹੀ ਤੁਹਾਡੇ ਬੱਚੋਂ ਕਿਤਾਬਾਂ ਵਿੱਚ ਆ ਪ੍ਰਸ਼ਨ ਆਉਂਦੇ ਹੀ ਹੋਣੇ, ਤਾਂ ਮੈਂ ਨਾ ਤੁਹਾਨੂੰ ਮੋਟੇ-ਮੋਟੇ ਤੌਰ 'ਤੇ ਆਹ ਸ਼ਬਦ ਦੱਸੇ ਨੇ ਤੇ ਮੈਂ ਇੱਕ ਦਿਨ ਇਹਨੂੰ ਡਿਟੇਲ 'ਚ ਵੀ ਪੜ੍ਹਾਵਾਂਗੀ। ਹੁਣ ਤੁਸੀਂ ਜੇ ਇਹਨਾਂ ਦਾ ਐਵੇਂ ਹੀ ਕਰਕੇ ਸਕਰੀਨਸ਼ੋਟ ਲੈਣਾ ਹੈ ਤਾਂ ਲੈ ਸਕਦੇ ਨੇ। ਬਾਕੀ ਧੰਨਵਾਦ, ਅਤੇ ਅੱਜ ਦੇ ਪ੍ਰਸ਼ਨ ਦੇ ਕਿਹੋ ਜਿਹੇ ਲੱਗੇ, ਮੈਨੂੰ ਫੀਡਬੈਕ ਜ਼ਰੂਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਤੇ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਤਿ ਸ਼੍ਰੀ ਅਕਾਲ ਜੀ।